ਸ੍ਰੀ ਕੇਸਗੜ੍ਹ ਸਾਹਿਬ ਹੈ। ਪਾਤਸ਼ਾਹ ਨੇ ਆਖਿਆ, ਇਹ ਖਾਲਸਾ ਪੰਥ ਇੱਕ ਸਾਂਝਾ ਪਰਿਵਾਰ ਹੈ। ਅਸੀਂ ਸਾਰੇ ਹੀ ਇਸ ਸਾਂਝੇ ਪਰਿਵਾਰ ਦਾ ਇੱਕ ਹਿੱਸਾ ਹਾਂ। ਸਾਡੇ ਪਿਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਡੀ ਮਾਤਾ ਜੀ ਮਾਤਾ ਸਾਹਿਬ ਕੌਰ ਨੇ ਤੇ ਸਾਡੀ ਕੌਮੀਅਤ ਉਹ ਖਾਲਸਾ ਹੈ। ਖਾਲਸਾ, ਜਿਸ ਖਾਲਸੇ ਦੇ ਬਾਰੇ ਸੱਚੇ ਪਾਤਸ਼ਾਹ ਨੇ ਉਦੋਂ ਹੀ ਆਖਿਆ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਜਿਸ ਖਾਲਸੇ ਦੇ ਬਾਰੇ ਗੁਰੂ ਨੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਗੁਰੂ ਨੇ ਪੰਥ ਸਾਜ। ਮੈਂ ਇੱਕ ਬੇਨਤੀ ਕਰਦਾ ਹਾਂ, ਗੁਰੂ ਨੇ ਸਾਨੂੰ ਪੰਜ ਕਕਾਰ ਦਿੱਤੇ, ਕੇਸ, ਕੰਘਾ, ਕੜਾ, ਕਛਹਿਰਾ, ਕਿਰਪਾਨ। ਤੇ ਜਿੱਦਾਂ ਕੋਈ ਤਸਵੀਰ ਹੁੰਦੀ ਹੈ ਨਾ, ਤੇ ਤਸਵੀਰ ਦੀਆਂ ਚਾਰ ਬਾਹਾਂ ਹੁੰਦੀਆਂ ਨੇ, ਸੱਜੇ ਖੱਬੇ ਉੱਪਰ ਥੱਲੇ, ਅੱਗੇ ਇੱਕ ਸ਼ੀਸ਼ਾ ਲੱਗਦਾ ਹੈ। ਗੁਰੂ ਨੇ ਇੱਕ ਖਾਲਸੇ ਦੇ ਰੂਪ ਦੇ ਵਿੱਚ ਤਸਵੀਰ ਨੂੰ ਤਸੱਵਰ ਕੀਤਾ। ਇੱਕ ਪਾਸੇ ਗੁਰੂ ਨੇ ਕਿਰਪਾਨ, ਇੱਕ ਪਾਸੇ ਕੰਘਾ, ਕੜਾ, ਕਛਹਿਰਾ, ਤੇ ਜਿਹੜਾ ਵਿਚਕਾਰ ਸ਼ੀਸ਼ਾ ਲਾਇਆ ਉਹ ਕੇਸ। ਦੇਖੋ ਸਾਡੀ ਕੌਮ ਦੀ ਕੌਮੀਅਤ। ਦੁਨੀਆ ਦੇ ਉੱਤੇ ਕੋਈ ਦੂਜੀ ਕੌਮ ਨਹੀਂ ਹੈ। ਉਸ ਕੌਮ ਦੇ ਵਿੱਚ ਨਿਗਾਰ ਆ ਰਿਹਾ ਹੋਵੇ ਤੇ ਪਤਾ ਲੱਗ ਜਾਵੇ। ਸਾਡੇ ਗੁਰੂ ਨੇ ਸਾਨੂੰ ਇਹੋ ਜਿਹੀ ਕੌਮੀਅਤ ਦਿੱਤੀ ਕਿ ਜਦੋਂ ਸ਼ੀਸ਼ਾ ਟੁੱਟਦਾ ਹੈ, ਕੇਸਾਂ ਦੀ ਬੇਅਦਬੀ ਹੁੰਦੀ ਹੈ, ਕੋਈ ਸਿੱਖ ਪਤਿਤ ਹੁੰਦਾ ਤਾਂ ਪਤਾ ਲੱਗ ਜਾਂਦਾ ਹੈ ਕਿ ਕੌਮ ਦੇ ਵਿੱਚ ਨਿਗਾਰ ਆ ਗਿਆ। ਇਹ ਗੁਰੂ ਦੀ ਰਹਿਮਤ ਕਿ ਸੱਚੇ ਪਾਤਸ਼ਾਹ ਨੇ ਇੱਕ ਵੱਖਰੀ ਆਇਡੈਂਟਿਟੀ ਪਛਾਣ ਦਿੰਦਿਆਂ ਇਸ ਪਛਾਣ ਨੂੰ ਸਿੱਖ ਨੇ ਕਾਇਮ ਰੱਖਣਾ ਹੈ। ਸਿਧਾਂਤ ਦੇ ਨਾਲ ਵਿੱਚ
ਚਲੋ ਵਾਹਿਗੁਰੂ ਜੀ, ਵਾਹਿਗੁਰੂ।
ਪੱਗ ਧੋਣਾ
ਆਰਾਮ ਨਾਲ, ਆਰਾਮ ਨਾਲ, ਕੋਈ ਨਹੀਂ।
ਸਾਡੇ ਨੌਜਵਾਨ
ਸਭ ਮੱਥਾ ਟੇਕਣ ਆਇਆ ਇੱਥੇ।
ਕਈ ਵਾਰੀ ਕੇਸਾਂ ਦੀ ਬੇਅਦਬੀ ਕਰਦੇ। ਕੇਸਾਂ ਵਾਲਿਓ,
ਕਹਿੰਦੇ ਲਾਈਵ ਬਸ।
ਕੇਸਾਂ ਦੇ ਨਾਮ ਜਿਹਨੂੰ ਇੱਕ ਪਰਿਵਾਰ ਕਿਹਾ ਜਾਵੇ, ਅਸੀਂ ਪਰਿਵਾਰ ਇੱਕ ਦੂਜੇ ਦੇ ਦੁੱਖ ਨੂੰ ਸੁੱਖ ਨੂੰ ਸਮਝ ਇੱਕ ਦੂਜੇ ਦੇ ਨਾਲ ਖੜੀਏ, ਭਰਾ ਬਣੀਏ, ਬਾਹਾਂ ਬਣੀਏ, ਐਵੇਂ ਛੋਟੇ ਛੋਟੇ ਮਸਲਿਆਂ ਦੇ ਉੱਤੇ ਝਗੜੇ ਨਾ।
ਜਿੱਥੋਂ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਦੁਨੀਆ ਨੂੰ ਸਭ ਤੋਂ ਸੋਹਣਾ ਤੋਹਫਾ ਦਿੱਤਾ ਖਾਲਸਾ ਸਿਰਜ ਕੇ, ਉਸ ਮਹਾਨ ਪਵਿੱਤਰ ਸਥਾਨ ਤੋਂ ਆਪ ਸਭ ਨੂੰ ਖਾਲਸਾ ਸਿਰਜਣਾ ਦਿਵਸ ਦੀਆਂ ਤੇ ਵਿਸਾਖੀ ਦੀਆਂ ਮੁਬਾਰਕਾਂ। ਗੁਰੂ ਸਾਹਿਬ ਦਸ਼ਮੇਸ਼ ਪਿਤਾ ਆਪ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਸਾਡੇ ਤੇ ਗੁਰੂ ਨੇ ਸਾਨੂੰ ਇੱਕ ਕੌਮੀਅਤ ਬਖਸ਼ੀ, ਇੱਕ ਪਰਿਵਾਰ ਬਖਸ਼ਿਆ।
ਵਿਸਾਖੀ ਬਰਕਤ ਦਾ ਤਿਉਹਾਰ ਹੈ। ਇਹ ਵਿਸਾਖੀ ਆਪ ਸਾਰਿਆਂ ਦੇ ਘਰਾਂ ਦੇ ਵਿੱਚ, ਹਰ ਇੱਕ ਪੰਜਾਬੀ ਦੇ ਘਰ ਦੇ ਵਿੱਚ ਤੇ ਪੰਜਾਬੀ ਜਿੱਥੇ ਵੀ ਵਸਦਾ ਕੁੱਲ ਦੁਨੀਆ ਦੇ ਵਿੱਚ, ਉਸ ਦੇ ਘਰਾਂ ਦੇ ਵਿੱਚ ਬਰਕਤ ਲੈ ਕੇ ਆਵੇ।
ਕੋਈ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਰਹੀਏ, ਪਰ ਪਰਿਵਾਰ ਵਾਂਗ ਮੁਹੱਬਤ, ਮਿੱਤ,
ਇਹੀ ਮੇਰੀ ਅਰਦਾਸ ਹੈ, ਇਹੀ ਮੇਰੀ ਸ਼ੁਭਕਾਮਨਾ ਹੈ।
ਬੈਂਸ ਸਾਹਿਬ, ਹਰ ਵਾਰੀ ਕਿ ਕੋਈ ਵੀ ਜਦੋਂ ਇੱਥੇ ਹੁੰਦਾ ਹੈ, ਨਤਮਸਤਕ ਹੁੰਦੇ ਤੇ ਵਿਆਹ ਵਿਸ਼ੇਸ਼ ਲਗਾਵ ਹੈ ਤੁਹਾਡਾ ਸ਼੍ਰੀ ਅਨੰਦਪੁਰ ਸਾਹਿਬ ਨਾਲ।
ਪਿਆਰ, ਇਹ ਅੱਜ ਕੌਮ ਨੂੰ ਗੁਰੂ ਦਾ ਜਿਹੜਾ ਮਾਰਗ ਸੀ ਉਹਦੇ ਤੇ
ਨਹੀਂ ਜੀ,
ਗੱਲ ਕੀਤੀ।
ਚੱਲ ਕੇ ਪਹੁੰਚਣ ਦੀ ਲੋੜ।
ਸਾਡਾ ਇਹ ਘਰ ਹੈ, ਵੈਸੇ ਤਾਂ ਹਰ ਸਿੱਖ ਦਾ ਘਰ ਹੈ। ਤਖਤ ਸ੍ਰੀ ਕੇਸਗੜ੍ਹ ਸਾਡਾ ਘਰ ਹੈ।
ਜਦੋਂ ਇਤਫਾਕ ਨਹੀਂ ਹੁੰਦਾ,
ਅਸੀਂ ਜੋ ਕੁਝ ਵੀ ਹਾਂ ਅੱਜ, ਜੇ ਅਗਰ ਦੁਨੀਆ 'ਚ ਕੋਈ ਨਾਮ ਜਾਣਦਾ ਹੈ, ਉਹ ਸਿਰਫ ਇਸ ਸਥਾਨ ਕਰਕੇ ਹੈ।
ਜਦੋਂ Shaanepunjabusa ਦਾ ਇਤਿਹਾਸ ਪੜ੍ਹਦਾ,
ਸਾਰੀ ਕਿਰਪਾ ਛੇਵੇਂ ਪਾਤਸ਼ਾਹ, ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਦਸਮ ਪਾਤਸ਼ਾਹ ਦੀ ਕਿਰਪਾ ਹੈ।
ਸ਼ੇਰੇ ਪੰਜਾਬ ਦੁਨੀਆ ਤੋਂ ਚਲੇ
ਸਾਡਾ ਇਲਾਕਾ ਅੱਜ ਸ਼੍ਰੀ ਅਨੰਦਪੁਰ ਸਾਹਿਬ ਦਾ ਕੁੱਲ ਦੁਨੀਆ ਵਿੱਚ ਨਾਮ ਹੈ, ਸਾਡੇ ਪਿੰਡਾਂ ਦਾ ਦੁਨੀਆ ਵਿੱਚ ਨਾਮ ਹੈ।
ਲਿਖਣਾ ਪੈ ਗਿਆ
ਇਸੀ ਕਰਕੇ ਕਿ ਦਸ਼ਮੇਸ਼ ਪਿਤਾ ਨੇ ਇਹ ਸਥਾਨ ਚੁਣਿਆ ਖਾਲਸਾ ਸਿਰਜਣ ਦੇ ਲਈ, ਤੇ ਅਸੀਂ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਵੀ ਇਸ ਸਥਾਨ ਦੇ ਲਈ, ਇਸ ਮਹਾਨ ਪਵਿੱਤਰ ਸਥਾਨ ਦੀ ਸਦਾ ਹੀ ਰਿਣੀ ਰਵਾਂਗੇ।
ਕਿ ਮਰ ਗਈ ਫਕੀਰ ਪੰਜਾਬੀਆਂ, ਉਹਨਾਂ ਦੀ ਮੌਤ ਤੋਂ ਬਾਅਦ ਪੁਤਲੀ ਪਾਈ ਗਈ,
ਸਰ, ਵਿਕਾਸਾਂ ਦੀ ਗੱਲ ਕੀਤੀ ਹੋਈ, ਕੱਲ੍ਹ ਵੀ ਸਕੂਲਾਂ ਦੇ ਉਦਘਾਟਨ ਇੱਕ
ਹਾਂਜੀ,
ਪਰ ਸਾਡੇ
ਐਮਐਨਐਸ ਦਾ।
ਕੱਲ ਨੰਗਲ ਦੇ ਸਕੂਲ ਦੇ ਵਿੱਚ ਉਦਘਾਟਨ ਹੈ ਜੀ।
ਵਿੱਚ ਖਾਸ ਨਾਮ ਪੜੋ, ਗਿਆਨੀ ਸੋਹਣ ਸਿੰਘ ਸ਼ਹੀਦਾਂ।
ਆਪ ਸਭ ਜ਼ਰੂਰ ਆਇਓ ਤੇ ਦੇਖਿਓਗੇ ਜਿਹੜੀ ਸਾਡੇ ਸਰਕਾਰੀ ਸਕੂਲਾਂ ਦਾ ਨਵਾਂ ਰੂਪ ਤੁਹਾਨੂੰ ਸਭ ਨੂੰ ਦਿਖਾਵਾਂਗੇ।
ਇੱਕ ਲਾਸਟ ਸਰ, ਯੁੱਧ ਨਸ਼ਾ ਵਿਰੁੱਧ ਕਿੱਥੇ ਤੱਕ ਪਹੁੰਚਿਆ ਤੇ ਕਿੱਥੇ ਤੱਕ ਕਮਰ
ਸਿੱਖ ਰਾਜ ਕਿਵੇਂ ਗਿਆ?
ਲਗਾਤਾਰ ਯੁੱਧ
ਮੈਂ ਜ਼ਿੰਦਗੀ ਦੇ
ਤੋੜ ਦਿੱਤੀ ਗਈ ਹੈ?
ਨਸ਼ਿਆਂ ਵਿਰੁੱਧ ਦੀ ਕਾਰਵਾਈ ਲਗਾਤਾਰ ਚੱਲ ਰਹੀ ਹੈ।
ਵਿੱਚ ਤਖਤ ਸਾਹਿਬ ਬੈਠਾ, ਮੇਰੇ ਕੋਲੋਂ ਕਦੀ ਵੀ।
ਹੁਣ ਤੁਸੀਂ ਦੇਖੋਗੇ ਜਿਹੜੇ ਵੱਡੇ ਸਮਗਲਰ ਹੈ ਉਹਨਾਂ ਨੂੰ ਬਹੁਤ ਜਲਦੀ ਨਕੇਲ ਪਊਗੀ। ਧੰਨਵਾਦ।